ਤੇ ਹਾਲ ਵਿੱਚ ਬੈਠੇ ਸੂਝਵਾਨ ਵਿਦਵਾਨ ਤੇ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਦੇ ਮਾਣਦੇ ਸਤਿਕਾਰਯੋਗ ਸਾਥੀਓ, ਪਹਿਲੀ ਗੱਲ ਤੇ ਮੈਂ ਧੰਨਵਾਦ ਕਰਦੀ ਹਾਂ ਬੋਰਡ ਰਿਟਾਇਰਡ EMPLOYEE union ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਪਤਾ ਨਹੀਂ ਆਵਾਜ਼ ਠੀਕ ਆ ਰਹੀ ਹੈ ਕਿ ਨਹੀਂ, ਜਦੋਂ ਮੈਂ ਪਿੱਛੇ ਬੈਠੀ ਸੀ ਆਵਾਜ਼ ਠੀਕ ਸੁਣਾਈ ਨਹੀਂ ਸੀ ਦਿੰਦੀ। ਮੈਂ ਉਹਨਾਂ ਨੂੰ ਵਧਾਈ ਵੀ ਦਿੰਦੀ ਹਾਂ ਕਿ ਉਹਨਾਂ ਨੇ, ਤੁਸੀਂ ਸਾਰਿਆਂ ਨੇ ਮਿਲ ਕੇ, EMPLOYEE union ਨੇ ਇਹ ਸਾਡੇ ਸ਼ਹੀਦ ਆਜ਼ਮ, ਪੰਜਾਬ ਦੇ ਮੁਕਟ, ਪੰਜਾਬ ਦਾ ਮਾਣ, ਉਹਨਾਂ ਦੀ ਸ਼ਹੀਦੀ ਨੂੰ ਅਸੀਂ ਯਾਦ ਕਰ ਰਹੇ ਹਾਂ, ਜਿਸ ਦੇ ਵਿੱਚ ਹਿੰਦੁਸਤਾਨ ਦੇ ਸ਼ਹੀਦਾਂ ਦਾ ਖੂਨ ਵੀ ਰਲਿਆ। ਮੇਰੀ ਮੁਰਾਦ ਰਾਜਗੁਰੂ, ਸੁਖਦੇਵ ਤੇ ਸ਼ਹੀਦ ਆਜ਼ਮ ਭਗਤ ਸਿੰਘ ਤੋਂ ਹੈ। ਡਾਕਟਰ ਚਮਨ ਲਾਲ ਜੀ ਨੇ ਬਹੁਤ ਕੁਝ ਵਿਸਥਾਰ ਨਾਲ ਭਗਤ ਸਿੰਘ ਬਾਰੇ ਦੱਸਿਆ। ਮੈਂ ਇੱਕ ਗੱਲ ਇੱਥੇ ਕਹਿਣਾ ਚਾਹੁੰਦੀ ਹਾਂ ਕਿ ਅੱਜ ਦੀਆਂ ਪਰਿਸਥਿਤੀਆਂ ਵਿੱਚ ਜੇ ਭਗਤ ਸਿੰਘ ਹੁੰਦੇ ਤੇ ਉਹ ਕਿਸ ਤਰੀਕੇ ਦੇ ਨਾਲ ਆਪਣਾ ਰਿਐਕਸ਼ਨ ਕਰਦੇ ਇਹਨਾਂ ਸਮਾਜਿਕ, ਆਰਥਿਕ, ਰਾਜਨੀਤਿਕ ਤੇ ਸਾਮਰਾਜੀ ਪਰਿਸਥਿਤੀਆਂ ਦੇ ਵਿੱਚ। ਭਗਤ ਸਿੰਘ ਨੇ ਇੱਕ ਨਾਅਰਾ ਦਿੱਤਾ ਸੀ ਜਿਹੜਾ ਹਸਰਤ ਮੋਹਾਨੀ ਹੋਰਾਂ ਨੇ ਦਿੱਤਾ ਸੀ, ਜਿਹੜੇ ਇਨਕਲਾਬੀ ਸਨ, ਇਨਕਲਾਬ ਜਿੰਦਾਬਾਦ। ਤੇ ਭਗਤ ਸਿੰਘ ਨੇ ਇੱਕ ਨਾਅਰਾ ਨਾਲ ਜੋੜਿਆ ਸੀ ਜਿਸ ਨੂੰ ਅਸੀਂ ਸਾਰੇ ਭੁੱਲ ਗਏ ਹਾਂ, ਤੇ ਅਜੋਕੀਆਂ ਹਾਲਤਾਂ ਦੇ ਵਿੱਚ ਉਸ ਦਾ ਉਸ ਦੀ ਮਾਰ, ਉਸ ਦਾ ਖਮਿਆਜਾ ਸਾਰਾ ਹਿੰਦੁਸਤਾਨ ਭੁਗਤ ਰਿਹਾ ਹੈ। ਉਹਨਾਂ ਨੇ ਨਾਲ ਇਹ ਕਿਹਾ ਸੀ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਉਸ ਸਾਮਰਾਜਵਾਦ ਦੀ ਗੱਲ ਜਿਹੜੀ ਹੈ ਅੱਜ ਦੇ ਦੌਰ ਵਿੱਚ ਹੋਣੀ ਬਣਦੀ ਹੈ। ਤੁਹਾਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਹਿਟਲਰ ਸ਼ਾਹੀ ਤੋਂ ਲੈ ਕੇ ਅਜੋਕਾ ਸਾਮਰਾਜ ਸਾਡੀਆਂ ਹਿੰਦੁਸਤਾਨ ਦੀਆਂ ਜਾਂ ਸੰਸਾਰ ਭਰ ਦੀਆਂ ਜਿਹੜੀਆਂ ਵਿਭਿੰਨਤਾਵਾਂ ਨੇ ਉਹਨਾਂ ਨੂੰ ਖਤਮ ਕਰਨ ਤੇ ਲੱਗਾ ਹੋਇਆ। ਭਗਤ ਸਿੰਘ ਨੂੰ ਕਦੇ ਅਸੀਂ ਪੱਗ ਵਾਲਾ ਭਗਤ ਸਿੰਘ ਤੇ ਕਦੇ ਟੋਪੀ ਵਾਲਾ ਭਗਤ ਸਿੰਘ ਸਮਝਦੇ। ਭਗਤ ਸਿੰਘ ਇੱਕ ਵਿਚਾਰਧਾਰਾ ਦਾ ਨਾਮ ਸੀ। ਜਦੋਂ ਉਹ ਇਹ ਲਿਖਦਾ ਹੈ ਕਿ ਮੈਂ ਨਾਸਤਿਕ ਕਿਉਂ ਹਾਂ, ਜਾਂ ਆਪਣੀ ਗੱਲ ਦੇ ਵਿੱਚ ਨੌਜਵਾਨਾਂ ਦੇ ਨਾਂ ਸੰਦੇਸ਼ ਦਿੰਦਾ ਹੈ, ਜਾਂ ਜਦੋਂ ਡ੍ਰੀਮ ਲੈਂਡ ਦੀ ਭੂਮਿਕਾ ਲਿਖਦਾ ਹੈ, ਤੇ ਭਗਤ ਸਿੰਘ ਉਸ ਦੇ ਵਿੱਚੋਂ, ਭਗਤ ਸਿੰਘ ਦਾ ਦ੍ਰਿਸ਼ਟੀਕੋਣ ਉਹਦੇ ਵਿੱਚੋਂ ਸ਼ਾਮਲ ਹੁੰਦਾ। ਮੈਂ ਇਹ ਗੱਲ ਕਹਿ ਦਿਆਂ, ਭਗਤ ਸਿੰਘ ਨੇ ਸਿਰਫ ਪੰਦਰਾਂ ਸਾਲ, ਚੌਦਾਂ ਸਾਲ ਦੀ ਉਮਰ ਦੇ ਵਿੱਚ ਆਪਣਾ ਰਾਜਨੀਤਿਕ ਸਫ਼ਰ ਸ਼ੁਰੂ ਕੀਤਾ। ਜਦੋਂ ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਨਨਕਾਣਾ ਸਾਹਿਬ ਦੇ ਤਾਬਿਆ ਬੈਠੇ ਲక్ష్ਮਣ ਸਿੰਘ ਗ੍ਰੰਥੀ ਸਿੰਘ ਦੇ ਉੱਤੇ ਗੋਲੀਆਂ ਚੱਲੀਆਂ ਤੇ ਉਸ ਤੋਂ ਬਾਅਦ ਭਗਤ ਸਿੰਘ ਕਾਲੀ ਪੱਗ ਬੰਨ੍ਹ ਕੇ ਨਨਕਾਣਾ ਸਾਹਿਬ ਜਾਂਦੇ ਨੇ ਤੇ ਆ ਕੇ ਆਪਣੀ ਭੈਣ ਅਮਰ ਕੌਰ ਨੂੰ ਕਹਿੰਦੇ ਨੇ ਕਿ ਔਰਤਾਂ ਨੇ ਚਾਰ ਮਾਰਚ ਉੱਨੀ ਸੌ ਜਿਹੜਾ ਹੈ ਇੱਕੀ ਨੂੰ ਜਦੋਂ ਇੱਕ ਵੱਡੀ ਕਾਨਫਰੰਸ ਹੁੰਦੀ ਹੈ, ਉਸ ਦੇ ਵਿੱਚ ਹਿੰਦੂ ਖਾਸ ਕਰਕੇ ਪੰਜਾਬੀਆਂ ਨੇ, ਔਰਤਾਂ ਨੇ ਕਾਲੀਆਂ ਚੁੰਨੀਆਂ ਲਈਆਂ ਤੇ ਮਰਦਾਂ ਨੇ ਕਾਲੀਆਂ ਪੱਗਾਂ ਬੰਨ੍ਹੀਆਂ। ਇਹ ਭਗਤ ਸਿੰਘ ਦਾ ਰਿਐਕਸ਼ਨ ਸੀ। ਉਹ ਜਲਿਆਂਵਾਲੇ ਬਾਗ ਵੀ ਜਾਂਦੇ ਨੇ। ਮੈਂ ਭਗਤ ਸਿੰਘ ਭਗਤ ਸਿੰਘ ਕਿਵੇਂ ਬਣਦੇ ਨੇ, ਗੱਲ ਇਹ ਹੈ ਉਹਨਾਂ ਦੇ ਪਿੱਛੇ ਇੱਕ ਪੂਰੀ ਵਿਰਾਸਤ ਹੈ ਭਗਤ ਸਿੰਘ ਦੇ ਪਿੱਛੇ। ਉਹ ਹੈ ਅਠਾਰਾਂ ਸੌ ਬਹੱਤਰ ਦੀ ਕੂਕਾ ਮੂਵਮੈਂਟ, ਉਹ ਹੈ ਅਠਾਰਾਂ ਸੌ ਸਤਵੰਜਾ ਦਾ ਗਦਰ, ਉਹ ਹੈ ਮਦਨ ਲਾਲ ਢੀਂਗਰਾ ਦੀ ਸ਼ਹੀਦੀ, ਉਹ ਹੈ ਸਾਡੇ ਗਦਰੀ ਬਾਬਿਆਂ ਦੀਆਂ ਕੁਰਬਾਨੀਆਂ ਤੇ ਉੱਨੀ ਸੌ ਤੇਰਾਂ ਦਾ ਜਿਹੜਾ ਹੈ ਗਦਰ ਦਾ ਇਨਕਲਾਬ, ਉਹ ਹੈ ਕਰਤਾਰ ਸਿੰਘ ਸਰਾਭਾ ਦੀ ਸ਼ਹੀਦੀ ਜਿਸ ਦੀ ਫੋਟੋ ਜੇਬ ਵਿੱਚ ਪਾ ਕੇ ਭਗਤ ਸਿੰਘ ਆਪਣੀ ਜੇਬ ਵਿੱਚ ਰੱਖਦੇ ਸਨ ਕਰਤਾਰ ਸਿੰਘ ਸਰਾਭਾ ਦੀ ਫੋਟੋ, ਤੇ ਸ਼ਹੀਦ ਊਧਮ ਸਿੰਘ ਭਗਤ ਸਿੰਘ ਦੀ ਫੋਟੋ ਆਪਣੀ ਜੇਬ ਵਿੱਚ ਰੱਖਦੇ ਸੀ। ਇਹ ਇੱਕ ਲੜੀ ਹੈ। ਉਸ ਤੋਂ ਪਹਿਲਾਂ ਉੱਨੀ ਸੌ ਉੱਨੀ ਦੇ ਵਿੱਚ ਜਿਹੜਾ ਜਲਿਆਂਵਾਲਾ ਬਾਗ ਹੁੰਦਾ ਹੈ, ਉੱਨੀ ਸੌ ਅਠਾਈ ਦੇ ਵਿੱਚ ਲਾਲਾ ਲਾਜਪਤ ਰਾਏ ਦੀ ਸ਼ਹੀਦੀ ਹੁੰਦੀ ਹੈ। ਬਹੁਤ ਸਾਰੀਆਂ ਧਾਰਾਵਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੀ ਲਹਿਰ ਦੇ ਵਿੱਚ, ਪਰ ਭਗਤ ਸਿੰਘ ਕਿਸ ਤਰੀਕੇ ਨਾਲ ਲਾਲਾ ਲਾਜਪਤ ਰਾਏ ਦੀ ਫਾਂਸੀ ਨੂੰ ਲੈਂਦੇ ਨੇ, ਭਾਵੇਂ ਕਿ ਉਹਨਾਂ ਦੇ ਵਿਚਾਰ ਲਾਲਾ ਲਾਜਪਤ ਰਾਏ ਤੋਂ ਵੱਖਰੇ ਸਨ। ਫਿਰ ਕਿਸ ਤਰੀਕੇ ਦੇ ਨਾਲ ਭਗਤ ਸਿੰਘ ਜਿਹੜਾ ਹੈ ਉੱਨੀ ਸੌ ਇੱਕੀ ਦੇ ਵਿੱਚ ਨਨਕਾਣਾ ਸਾਹਿਬ ਜਾਂਦੇ ਨੇ ਤੇ ਉੱਥੇ ਉਹ ਧਾਰਮਿਕ ਆਜ਼ਾਦੀਆਂ ਦੇ ਹੱਕ ਵਿੱਚ ਖੜੇ ਹੁੰਦੇ ਨੇ ਤੇ ਉਸ ਤੋਂ ਬਾਅਦ ਉਹ ਆਪਣੀ ਪੋਲੀਟੀਕਲ ਯਾਤਰਾ ਦੇ ਉੱਤੇ ਤੁਰਦੇ ਨੇ। ਬੜੀ ਹੈਰਾਨੀ ਹੁੰਦੀ ਹੈ, ਭਗਤ ਸਿੰਘ ਨੇ ਕਿੰਨੀਆਂ ਕਿਤਾਬਾਂ ਪੜ੍ਹੀਆਂ, ਬੜੇ ਵੱਖ-ਵੱਖ ਵਿਚਾਰ ਨੇ, ਡਾਕਟਰ ਚਮਨ ਲਾਲ ਦੱਸ ਸਕਦੇ ਨੇ, ਕੋਈ ਕਹਿੰਦੇ ਢਾਈ ਸੌ ਪੜ੍ਹੀਆਂ, ਕੋਈ ਪੰਦਰਾਂ ਸੌ, ਕੋਈ ਕਿ-, ਪਰ ਭਗਤ ਸਿੰਘ ਨੇ ਦੋਸਤੀ ਕੀਤੀ ਜਿਹੜੇ ਸਾਡੇ ਅਹ, ਲਾਹੌਰ ਦੇ ਵਿੱਚ ਲਾਇਬ੍ਰੇਰੀਅਨ ਸਨ ਸ਼ਬੀਲ ਦਾਸ, ਤੇ ਉੱਥੋਂ ਇੱਕ ਜਿਹੜਾ ਪੀਐਨ ਸੀ ਜਿਹੜਾ ਚੌ ਸਾਡਾ, ਅਹ, ਉੱਥੇ ਅੰਦਰ ਸੀ, ਉਹਦੇ ਨਾਲ ਦੋਸਤੀ ਕੀਤੀ, ਉਹ ਕਿਤਾਬਾਂ ਲਿਆ ਕੇ ਦਿੰਦੇ ਸਨ।
ਬਹੁਤ ਵਾਰੀ ਔਰਤਾਂ ਦੇ ਸੰਗਠਨ ਦੇ ਵਿੱਚ ਮੈਂ ਗੱਲ ਕਰਦੀ ਹਾਂ, ਉਹ ਗੱਲ ਕਰਦੀਆਂ ਨੇ ਕਿ ਭਗਤ ਸਿੰਘ ਦੇ ਔਰਤਾਂ ਬਾਰੇ ਵਿਚਾਰ ਕੀ ਸੀ। ਮੈਂ ਤੁਹਾਨੂੰ ਦੱਸ ਦਿਆਂ, ਜਦੋਂ ਉਹਨਾਂ ਨੇ ਲਾਹੌਰ ਦੇ ਵਿੱਚ ਨੈਸ਼ਨਲ ਕਾਲਜ ਪੜ੍ਹਦਿਆਂ ਯੂਨੀਅਨ ਬਣਾਈ, ਨੌ ਸੌ ਦੇ ਕਰੀਬ ਉਹਨਾਂ ਦੇ ਮੈਂਬਰ ਸਨ ਤੇ ਉਸ ਦੀ ਜਿਹੜੀ ਪ੍ਰਧਾਨ ਬਣਾਈ ਉਸ ਦਾ ਨਾਂ ਸੀ ਮਨਮੋਹਣੀ ਜੁਤਸ਼ੀ। ਉਸ ਦੀ ਮਾਂ ਜਿਹੜੀ ਸੀ ਲਾਜਮਣੀ ਜੁਤਸ਼ੀ ਸੀ, ਜਿਹੜੀ ਇਨਕਲਾਬੀ ਸੀ। ਸੁਸ਼ੀਲਾ ਦੀਦੀ ਤੇ ਹੋਰ ਸਾਰੀਆਂ ਔਰਤਾਂ। ਮਹਾਵੀਰ ਸਿੰਘ ਜਿਹੜੇ ਜਿਹੜੇ ਸਾਥੀ ਨੇ, ਕੋਈ ਭਗਤ ਸਿੰਘ ਇਕੱਲੇ ਦੇ ਵਿਚਾਰ ਨਹੀਂ ਸਨ, ਉਹਨਾਂ ਸਾਰੇ ਸਾਥੀਆਂ ਦੇ ਵਿਚਾਰ ਸਨ। ਜਦੋਂ ਮਹਾਵੀਰ ਸਿੰਘ ਅੰਡੇਮਾਨ ਨਿਕੋਬਾਰ ਤੋਂ ਇੱਕ ਆਪਣੀ ਚਿੱਠੀ ਲਿਖਦੇ ਨੇ ਘਰ ਨੂੰ, ਉਹ ਕਹਿੰਦੇ ਨੇ ਕਿ ਦੋ ਔਰਤਾਂ ਨੇ ਘਰ ਵਿੱਚ, ਆਪਣੀ ਮਾਂ ਨੂੰ ਕਹਿੰਦੇ ਨੇ, ਇੱਕ ਮੇਰੀ ਭੈਣ ਤੇ ਇੱਕ ਮੇਰੀ ਭਰਜਾਈ, ਇਹਨਾਂ ਬਾਰੇ ਤੁਹਾਡਾ ਨਜ਼ਰੀਆ ਕੀ ਹੈ? ਤੇ ਭਗਤ ਸਿੰਘ ਜਦੋਂ ਬੀਬੀ ਅਮਰ ਕੌਰ ਪੈਦਾ ਹੁੰਦੇ ਨੇ, ਤਿੰਨ ਸਾਲ ਛੋਟੇ ਨੇ, ਤੇ ਜਿਹੜੇ ਚਾਚਾ ਜੀ ਸਵਰਨ ਸਿੰਘ ਨੇ, ਉਹ ਸ਼ਹੀਦੀ ਉਹਨਾਂ ਦੀ ਉੱਨੀ ਸੌ ਦਸ ਚ ਹੈ, ਉੱਨੀ ਸੌ ਦਸ ਦੇ ਵਿੱਚ ਅਮਰ ਕੌਰ ਪੈਦਾ ਹੁੰਦੇ ਨੇ। ਤਾਂ ਅਮਰ ਕੌਰ ਦਾ ਨਾਮ ਕਿਉਂ ਰੱਖਿਆ? ਕਿ ਔਰਤ ਨੂੰ ਜੀਣ ਦਾ ਅਧਿਕਾਰ, ਕਿਉਂਕਿ ਜਿਹੜੇ ਭਗਤ ਸਿੰਘ ਦੇ ਪਿਤਾ ਜੀ ਕਿਸ਼ਨ ਸਿੰਘ, ਦਾਦਾ ਜੀ ਅਰਜਨ ਸਿੰਘ ਤੇ ਪੜਦਾਦਾ ਜੀ ਜਗਤ ਸਿੰਘ, ਉਹਨਾਂ ਦਾ ਜਿਹੜਾ ਦੂਸਰਾ ਖਾਨਦਾਨ ਸੀ ਉਹਦੇ ਵਿੱਚ ਕੁੜੀਆਂ ਮਾਰਨ ਦਾ ਰਿਵਾਜ ਸੀ। ਤੇ ਉਹਨਾਂ ਨੇ ਕਿਹਾ ਕਿ ਨਹੀਂ, ਭਗਤ ਸਿੰਘ ਨੂੰ ਕਿਸੇ ਨੇ ਕਿਹਾ ਤੇਰੀ ਭੈਣ ਆ ਗਈ ਹੈ, ਤਿੰਨ ਸਾਲ ਛੋਟੀ ਸੀ ਜਦੋਂ ਹੋਏ। ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਸਾਡੇ ਕੋਲ ਪੈਸੇ ਨਾ ਹੋਏ ਅੰਦਰ ਵੜ ਕੇ ਅਸੀਂ ਪਾਲ ਲਾਂਗੇ, ਜੇ ਜ਼ਿਆਦਾ ਹੋਏ ਤੇ ਅਸੀਂ ਕੋਠੇ ਤੇ ਚੜ੍ਹ ਕੇ ਪਾਲ ਲਾਂਗੇ। ਇਸ ਤਰ੍ਹਾਂ ਦਾ ਨਜ਼ਰੀਆ ਜਿਹੜਾ ਭਗਤ ਸਿੰਘ ਦਾ ਹੈ, ਖਾਸ ਕਰਕੇ ਦੁਰਗਾ ਭਾਬੀ ਦੇ ਨਾਲ ਜਿਹੜੇ ਸੰਬੰਧ ਨੇ, ਜਦੋਂ ਭਗਤ ਸਿੰਘ ਦੁਰਗਾ ਭਾਬੀ ਨੂੰ ਕਹਿੰਦੇ ਨੇ ਕਿ ਤੂੰ ਸਾਡੇ ਇਨਕਲਾਬੀਆਂ ਦੀ ਇਨਕਲਾਬੀ ਹੈ, ਕਿਉਂਕਿ ਭਗਤ ਸਿੰਘ ਇੱਕ ਗੱਲ ਹੋਰ ਹੈ ਕਿ ਜਿਹੜਾ ਕਿਰਦਾਰ ਹੈ, ਖਾਸ ਕਰਕੇ ਕਿਰਦਾਰ ਦੀ ਗੱਲ ਜਦੋਂ ਹੁੰਦੀ ਹੈ।
Please continue.
ਚਲੋ, ਮੈਂ ਗੱਲ ਕਰ ਰਹੀ ਸੀ ਹਿੰਦੁਸਤਾਨ ਦੀ, ਖਾਸ ਕਰਕੇ ਸਾਡੇ ਸਮੁੱਚੇ ਸੰਸਾਰ ਦੇ ਵਿੱਚ। ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦੇ ਵਿੱਚ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਬਹੁਤ ਸਾਰੀਆਂ ਕੁਰਬਾਨੀਆਂ ਦੇਣ ਵਾਲੇ ਸਭ ਤੋਂ ਮੋਹਰੀ ਅੱਸੀ ਪਰਸੈਂਟ ਸਾਡੇ ਪੰਜਾਬੀ ਸਨ। ਪੰਜਾਬੀਆਂ ਦਾ ਜਿਹੜਾ ਰੋਲ ਹੈ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ, ਉਹ ਗਿਣਯੋਗ ਰੋਲ ਹੈ ਬੰਗਾਲੀਆਂ ਤੇ ਪੰਜਾਬੀਆਂ ਦਾ। ਉਸ ਦੇ ਵਿੱਚੋਂ ਭਗਤ ਸਿੰਘ ਸਰਮੌਰ ਨੇ। ਮੈਂ ਇਹ ਗੱਲ ਕਹਿ ਦਿਆਂ ਕਿ ਅਜੋਕੇ ਦੌਰ ਦੇ ਵਿੱਚ ਖਾਸ ਕਰਕੇ ਅਸੀਂ ਬੜੇ ਮੁਸ਼ਕਲ ਹਾਲਾਤਾਂ ਚੋਂ ਨਿਕਲ ਰਹੇ ਹਾਂ। ਜਦੋਂ ਭਗਤ ਸਿੰਘ ਸਾਮਰਾਜ ਮੁਰਦਾਬਾਦ ਦੀ ਗੱਲ ਕਰਦੇ ਨੇ ਤੇ ਅੱਜ ਸਾਨੂੰ ਸੋਚਣਾ ਬਣਦਾ ਹੈ ਕਿ ਅਸੀਂ ਉਸ ਸਾਮਰਾਜ ਦੇ, ਉਸ ਕਾਰਪੋਰੇਟ ਵਰਲਡ ਦੇ, ਜਿਸ ਨੇ ਸਾਡਾ ਜਿਉਣਾ ਦੁੱਭਰ ਕਰ ਦਿੱਤਾ ਹੈ, ਉਸ ਦੇ ਲਈ ਅਸੀਂ ਕੀ ਕਰਨਾ ਹੈ। ਭਗਤ ਸਿੰਘ ਬੋਲਦੇ ਰਹੇ। ਅਜੋਕੇ ਸਮੇਂ ਦੇ ਵਿੱਚ ਕੇਵਲ ਪਗੜੀ ਬੰਨ੍ਹ ਲੈਣਾ ਪੀਲੀ ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਨਹੀਂ। ਸਰਕਾਰਾਂ ਨੇ ਜਿਹੜੀਆਂ ਵੀ ਆਈਆਂ ਹੁਣ ਤੱਕ, ਉਹਨਾਂ ਨੇ ਆਪਣੇ ਤਰੀਕੇ ਨਾਲ ਭਗਤ ਸਿੰਘ ਦੇ ਇਮੇਜ ਨੂੰ, ਖਾਸ ਕਰਕੇ ਬਿੰਬ ਨੂੰ ਜਿਹੜਾ ਹੈ ਉਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ। ਇਹ ਸਾਡਾ ਇੱਥੋਂ ਦੇ ਲੋਕਾਂ ਦਾ, ਜਨਮਾਨਸ ਦਾ ਇਹ ਫਰਜ਼ ਹੁੰਦਾ ਹੈ ਕਿ ਅਸੀਂ ਆਪਣੇ ਆਈਕਨ ਨੂੰ, ਆਪਣੇ ਸ਼ਹੀਦਾਂ ਦੇ ਵਿਚਾਰਾਂ ਨੂੰ ਕਿਵੇਂ ਬਚਾ ਕੇ ਰੱਖਣਾ ਹੈ। ਇੱਕ ਗੱਲ ਹੋਰ, ਪਾਕਿਸਤਾਨ ਦੇ ਵਿੱਚ ਅਸੀਂ ਕਹਿ ਰਹੇ ਹਾਂ ਕਿ ਭਗਤ ਸਿੰਘ ਪੈਦਾ ਹੋਏ, ਜਦੋਂ ਸ਼ਹੀਦ ਹੁੰਦੇ ਨੇ ਉਹ ਕੌਮ ਦੇ ਸਾਂਝੇ ਹੁੰਦੇ ਨੇ ਤੇ ਭਗਤ ਸਿੰਘ ਉਹ ਸਾਂਝੇ ਪੰਜਾਬ ਦਾ ਸ਼ਹੀਦ ਹੈ। ਭਗਤ ਸਿੰਘ ਦੇ ਦਲਿਤਾਂ ਬਾਰੇ ਵਿਚਾਰ ਕੀ ਨੇ, ਭਗਤ ਸਿੰਘ ਦੇ ਔਰਤਾਂ ਬਾਰੇ ਵਿਚਾਰ ਕੀ ਨੇ ਤੇ ਖਾਸ ਕਰਕੇ ਭਗਤ ਸਿੰਘ ਦੇ ਧਰਮ ਬਾਰੇ ਵਿਚਾਰ ਕੀ ਨੇ, ਇਹਦੇ ਬਾਰੇ ਸਾਨੂੰ ਅੱਜ ਦੇ ਦੌਰ ਦੇ ਵਿੱਚ ਸਮਝਣ ਦੀ ਲੋੜ ਹੈ ਤੇ ਉਸ ਦੇ ਬਾਰੇ ਨਜ਼ਰੀਆ ਬਣਾਉਣ ਦੀ ਲੋੜ ਹੈ। ਨਾ ਭਗਤ ਸਿੰਘ ਟੋਪੀ ਵਾਲਾ ਭਗਤ ਸਿੰਘ ਸੀ, ਨਾ ਪਗੜੀ ਵਾਲਾ ਭਗਤ ਸਿੰਘ ਸੀ। ਭਗਤ ਸਿੰਘ ਹਿਊਮਨਿਸਟਿਕ ਸੀ। ਭਗਤ ਸਿੰਘ ਇਹਨਾਂ ਧਰਮਾਂ ਤੋਂ ਉੱਪਰ ਸੀ। ਇਸੇ ਕਰਕੇ ਲਿਖਦਾ ਹੈ ਕਿ ਮੈਂ ਨਾਸਤਿਕ ਕਿਉਂ ਆ।
ਜਦੋਂ ਉਸ ਨੂੰ ਲਾਸਟ ਤੇ ਕਿਹਾ ਗਿਆ ਕਿ ਤੂੰ ਕੋਈ ਅਰਦਾਸ ਕਰ ਲੈ, ਉਹ ਕਹਿੰਦਾ ਕਿ ਮੇਰਾ ਨਾਮ ਇਨਕਲਾਬ ਦਾ ਸਿੰਬਲ ਬਣ ਗਿਆ ਤੇ ਮੈਂ ਆਪਣੇ ਆਪ ਨੂੰ ਕਮਜ਼ੋਰ ਸਾਬਤ ਨਹੀਂ ਕਰ ਸਕਦਾ। ਤੇ ਆਖਰ ਦੇ ਵਿੱਚ ਜਿਹੜੇ ਉਹਨਾਂ ਨੂੰ ਉਹਨਾਂ ਦੇ ਵਕੀਲ ਪ੍ਰਾਣਨਾਥ ਮਹਿਤਾ ਮਿਲ ਕੇ ਆਏ, ਕਿਉਂਕਿ ਉਹਨਾਂ ਨੂੰ ਚੌਵੀ ਤਰੀਕ ਨੂੰ ਫਾਂਸੀ ਦੇਣੀ ਸੀ, ਤੇਈ ਤਰੀਕ ਨੂੰ ਦੇ ਦਿੱਤੀ ਗਈ ਸ਼ਾਮ ਨੂੰ। ਤਾਂ ਪ੍ਰਾਣਨਾਥ ਮਹਿਤਾ ਜਿਹੜੇ ਸੀ ਉਹ ਲਾਸਟ ਸੀ ਉਹਨਾਂ ਨੂੰ ਮਿਲਣ ਵਾਲੇ। ਉਹਨਾਂ ਦੀ ਬੇਟੀ ਦੇ ਨਾਲ ਮੇਰੀ ਕਈ ਵਾਰੀ ਗੱਲਬਾਤ ਹੁੰਦੀ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਜਦੋਂ ਉਹ ਮਿਲ ਕੇ ਆਏ, ਉਹ ਲੈਨਨ ਦੀ ਕਿਤਾਬ ਪੜ੍ਹ ਰਿਹਾ ਸੀ। ਉਹ ਦੁਨੀਆ ਦੇ ਮਜ਼ਦੂਰਾਂ ਦੀ ਗੱਲ ਜਿਹੜੀ ਹੈ ਆਪਣੀ ਉਸ ਦੇ ਵਿੱਚ ਕਰ ਰਿਹਾ ਸੀ। ਜਦੋਂ ਧਰਮ ਦੀ ਗੱਲ ਆਉਂਦੀ ਹੈ, ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਪਾਕਿਸਤਾਨ ਦੇ ਵਿੱਚ, ਖਾਸ ਕਰਕੇ ਲਾਹੌਰ ਦੇ ਵਿੱਚ ਕੁਝ ਪ੍ਰੋਗਰੈਸਿਵ ਲੋਕਾਂ ਨੇ ਇਕੱਠੇ ਹੋ ਕੇ, ਕਿਉਂਕਿ ਜਿਹੜੀ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ ਹੈ, ਮੈਨੂੰ ਉਹ ਜੇਲ੍ਹ ਵੀ, ਉਹ ਥਾਂ ਵੀ ਦੇਖਣ ਦਾ ਮੌਕਾ ਮਿਲਿਆ, ਉਹ ਉਹਨਾਂ ਨੇ ਇੱਕ ਮਾਰਕੀਟ ਦੇ ਵਿੱਚ ਬਦਲ ਦਿੱਤੀ ਹੈ ਤੇ ਜਿਸ ਥਾਂ ਤੇ ਫਾਂਸੀ ਦਿੱਤੀ ਗਈ ਉੱਥੇ ਚੌਕ ਹੈ, ਉਸ ਦਾ ਨਾਂ ਸ਼ਾਦਮਾਨ ਚੌਕ ਰੱਖ ਦਿੱਤਾ। ਪਰ ਉੱਥੇ ਕੁਝ ਇੱਕ ਪ੍ਰੋਗਰੈਸਿਵ ਲੋਕਾਂ ਨੇ ਇਹ ਗੱਲ ਕੀਤੀ ਕਿ ਅਸੀਂ ਇਸ ਦਾ ਨਾਮ ਭਗਤ ਸਿੰਘ ਚੌਕ ਰੱਖਿਆ ਜਾਏ। ਬੜੀ ਜਦੋਜਹਿਦ ਹੋਈ, ਅਜੇ ਵੀ ਉਹਨਾਂ ਦਾ ਕੋਰਟ ਦੇ ਵਿੱਚ ਤੇ ਸੁਪਰੀਮ ਕੋਰਟ ਕੇਸ ਚੱਲ ਰਿਹਾ। ਉਸ ਨੂੰ ਫਾਈਟ ਕਰਨ ਵਾਲੀ ਮੇਰੀ ਦੋਸਤ ਸਾਇਦਾ ਦੀਪ, ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੇ ਕਿਹਾ ਰਹਿਮਤ ਅਲੀ ਚੌਕ ਰੱਖ ਦਿਓ, ਮੁਹਰਮ ਚੌਕ ਰੱਖ ਦਿਓ, ਉਹ ਅਜੇ ਵੀ ਫਾਈਟ ਜਿਹੜੀ ਹੈ ਚੱਲ ਰਹੀ ਹੈ। ਮੈਂ ਕਹਿਣਾ ਇਹ ਚਾਹੁੰਦੀ ਹਾਂ ਕਿ ਚਾਹੇ ਪਾਕਿਸਤਾਨ ਦੇ ਹਾਲਾਤ ਬੜੇ ਬੁਰੇ ਹਾਲਾਤਾਂ ਚੋਂ ਨਿਕਲ ਰਹੇ ਆ, ਤੇ ਚਾਹੇ ਪੰਜਾਬ ਦੇ ਹਾਲਾਤ ਹੋਣ ਤੇ ਹਿੰਦੁਸਤਾਨ ਦੇ ਹਾਲਾਤ ਹੋਣ, ਅੱਜ ਦੇ ਹਾਲਾਤ ਦੇ ਵਿੱਚ ਭਗਤ ਸਿੰਘ ਉਹਨਾਂ ਜਾਤਾਂ, ਧਰਮਾਂ, ਰੰਗਾਂ, ਨਸਲਾਂ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਦਾ, ਭਗਤ ਸਿੰਘ ਦੇ ਨਾਲ ਅਸ਼ਫਾਕੁੱਲਾ ਖਾਨ ਵੀ ਹੈ ਤੇ ਰਾਮ ਪ੍ਰਸਾਦ ਬਿਸਮਲ ਵੀ ਹੈ, ਉਸ ਦੇ ਨਾਲ ਰਾਜਗੁਰੂ ਵੀ ਹੈ, ਸੁਖਦੇਵ ਵੀ ਹੈ, ਤੇ ਉਸ ਦੇ ਨਾਲ ਜਿਹੜਾ ਹੈ ਉਸ ਦਾ ਜਿਹੜਾ ਦੋਸਤ ਹੈ ਬਟੁਕੇਸ਼ਵਰ ਦੱਤ ਵੀ ਹੈ। ਅਸੀਂ ਭਗਤ ਸਿੰਘ ਨੂੰ ਸੰਕੀਰਨ ਜਿਹੜੀਆਂ ਸਾਡੀਆਂ ਧਾਰਮਿਕ ਸੋਚਾਂ ਉਸ ਦੇ ਵਿੱਚ ਨਹੀਂ ਬੰਨ ਸਕਦੇ। ਉਸ ਦਾ ਔਰਤਾਂ ਪ੍ਰਤੀ ਨਜ਼ਰੀਆ, ਉਸ ਦਾ ਦਲਿਤ, ਖਾਸ ਕਰਕੇ ਦਲਿਤਾਂ ਪ੍ਰਤੀ ਨਜ਼ਰੀਆ, ਕਾਸਟਿਜ਼ਮ ਦੇ ਖਿਲਾਫ ਉਸ ਦਾ ਨਜ਼ਰੀਆ, ਇਹ ਸਾਨੂੰ ਅੱਜ ਦੇ ਦੌਰ ਵਿੱਚ ਸਮਝ ਕੇ ਉਹਦੇ ਲਈ ਇੱਕ ਆਪਣੀ ਰਾਏ ਬਣਾਉਣ ਦੀ ਲੋੜ ਹੈ। ਪੰਜਾਬ ਜਿਸ ਦੇ ਵਿੱਚ ਅੱਜ ਦੀ ਜਿਹੜੀ ਸਰਕਾਰ ਹੈ ਉਹ ਬਹੁਤ ਕੁਝ ਭਗਤ ਸਿੰਘ ਦੇ ਸੁਪਨਿਆਂ ਨੂੰ ਸਿਰਜ ਸਕਦੀ ਸੀ। ਕੇਵਲ ਭਗਤ ਸਿੰਘ ਦੀ ਫੋਟੋ ਲਗਾ ਲੈਣਾ ਇਹ ਸਰਕਾਰਾਂ ਦਾ ਦਾਇਤਵ ਨਹੀਂ ਹੁੰਦਾ। ਉਹਨਾਂ ਦਾ ਦਾਇਤਵ ਹੁੰਦਾ ਹੈ ਕਿ ਉਸ ਦੀ ਵਿਚਾਰਧਾਰਾ ਨੂੰ ਆਧਾਰ ਬਣਾ ਕੇ ਹੀਣਿਆਂ ਨੂੰ, ਨਿਤਾਣਿਆਂ ਨੂੰ ਅਸੀਂ ਕਿਵੇਂ ਉੱਪਰ ਚੁੱਕਣਾ ਹੈ।
ਭਗਤ ਸਿੰਘ ਜਦੋਂ ਬੀਬੀ ਅਮਰ ਕੌਰ ਨੂੰ ਕਹਿੰਦੇ ਨੇ ਕਿ ਉਹਨਾਂ ਨੂੰ ਇੱਕ ਪਲਟਾ ਹੋਇਆ ਉੱਨੀ ਸੌ ਇੱਕੀ ਦੇ ਵਿੱਚ, ਜਦੋਂ ਜਦੋਂ ਮੈਂ ਗੱਲ ਕਰ ਚੁੱਕੀ ਹਾਂ ਕਿ ਨਨਕਾਣਾ ਸਾਹਿਬ ਦੇ ਵਿੱਚ ਜਿਹੜੀ ਜਿਹੜਾ ਗ੍ਰੰਥੀ ਲਛਮਣ ਸਿੰਘ ਤੇ ਗੋਲੀ ਚੱਲੀ, ਉਸ ਤੋਂ ਬਾਅਦ ਆ ਕੇ ਭਗਤ ਸਿੰਘ ਗੁਰਮੁਖੀ ਸਿੱਖਦੇ ਨੇ, ਉਸ ਤੋਂ ਬਾਅਦ ਆ ਕੇ ਪੰਜਾਬੀ ਸਿੱਖਦੇ ਨੇ, ਤੇ ਫਿਰ ਉਹ ਇੱਕ ਲੇਖ ਲਿਖਦੇ ਨੇ ਕਿ ਸਾਡੀਆਂ ਮਾਤ ਬੋਲੀਆਂ ਦਾ ਕੀ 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 ਭਾਵ ਹੈ, ਕਿਸ ਤਰੀਕੇ ਦੇ ਨਾਲ ਹੈ। ਤੇ ਬੀਬੀ ਅਮਰ ਕੌਰ ਨੂੰ ਉਹ ਗੱਲ ਉਹਨਾਂ ਦੀ ਡਾਇਲਾਗ ਵਿੱਚ ਕਹਿੰਦੇ ਨੇ ਕਿ ਬਲ ਹੁਆ ਬੰਧਨ ਛੂਟੇ ਕੁਛ ਨਾ ਹੋਤ ਉਪਾਏ। ਉਹ ਕਹਿਣਾ ਹੀ ਚਾਹੁੰਦੇ ਨੇ ਬਲ ਹੁਆ ਬੰਧਨ ਛੂਟੇ ਸਭ ਕੁਝ ਹੋਤ ਉਪਾਏ। ਬਲ, ਉਹ ਕਹਿੰਦੇ ਬਲ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਤੇ ਨਾਲ ਦੀ ਨਾਲ ਅਮਰ ਕੌਰ ਨੂੰ ਉਹ ਇਹ ਗੱਲ ਕਹਿੰਦੇ ਨੇ ਆਪਣੀ ਭੈਣ ਨੂੰ ਆ ਕੇ ਕਿ ਨਹੀਂ, ਹੁਣ ਸਾਨੂੰ ਉਹਨਾਂ ਜਰਵਾਣਿਆਂ ਦੇ ਖਿਲਾਫ ਲੜਨਾ ਪਏਗਾ। ਅੱਜ ਜਿਸ ਹਾਲਾਤ ਦੇ ਵਿੱਚ ਸੰਸਾਰ ਦੇ ਸੰਸਾਰ ਪੱਧਰ ਦੇ ਉੱਤੇ ਅਸੀਂ ਵਿਚਰ ਰਹੇ ਹਾਂ, ਉਸ ਦੇ ਲਈ ਅੱਜ ਜਿਹੜਾ ਹੈ ਭਗਤ ਸਿੰਘ ਦਾ ਨਾਅਰਾ ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ, ਇਹ ਨਾਅਰੇ ਨੂੰ ਸੰਪੂਰਨ ਰੂਪ ਦੇ ਵਿੱਚ ਸਾਨੂੰ ਬੋਲਣਾ ਪਵੇਗਾ, ਆਤਮਸਾਤ ਕਰਨਾ ਪਵੇਗਾ, ਤਾਂ ਹੀ ਅਸੀਂ ਭਗਤ ਸਿੰਘ ਦੇ ਸੁਪਨਿਆਂ ਦਾ, ਖਾਸ ਕਰਕੇ ਬਲ ਛੁਟਕਿਓ ਬੰਧਨ ਹੋਵੇ। ਜਦੋਂ ਬਲ ਛੁੱਟ ਜਾਂਦਾ ਹੈ ਤਾਂ ਫਿਰ ਬੰਧਨ ਹੁੰਦੇ ਨੇ, ਜਦੋਂ ਬਲ ਹੁਆ ਬੰਧਨ ਟੁੱਟੇ। ਸੋ ਇਸ ਕਰਕੇ ਅੱਜ ਜਿਹੜਾ ਹੈ ਅਸੀਂ ਬਹੁਤ ਉਦਾਸੀਨਤਾ ਦੇ ਯੁੱਗ ਚੋਂ ਨਿਕਲ ਰਹੇ ਹਾਂ। ਪੰਜਾਬ ਖਾਸ ਕਰਕੇ ਪੰਜਾਬ ਉਦਾਸੀਨ ਹੋ ਗਿਆ। ਜਦੋਂ ਅਸੀਂ ਭਗਤ ਸਿੰਘ ਨੂੰ ਦੇਖਦੇ ਹਾਂ ਤਾਂ ਅਸੀਂ ਨੌਜਵਾਨ ਭਗਤ ਸਿੰਘ ਸਾਡੇ ਸਾਹਮਣੇ ਇੱਕ ਇਮੇਜ ਬਣਦਾ ਹੈ। ਕਿਉਂ ਕਿਉਂ ਪੰਜਾਬ ਅੱਜ ਆਪਣੀ ਧਰਤੀ ਤੋਂ ਬੇਮੁਖ ਹੋ ਰਿਹਾ ਹੈ? ਕਿਉਂ ਉਦਾਸੀਨ ਹੋ ਰਿਹਾ ਹੈ? ਉਹ ਕਿਹੜੀਆਂ ਹਕੀਕਤਾਂ ਨੇ, ਉਹ ਕਿਹੜੇ ਲੋਕ ਨੇ, ਉਹ ਕਿਹੜੀ ਰਾਜ ਸੱਤਾ ਹੈ ਜਿਹੜੀ ਐਂਟੀ ਨੌਜਵਾਨ ਹੈ, ਕਿਹੜੀ ਉਹ ਰਾਜ ਸੱਤਾ ਦੀਆਂ ਕਿਹੜੀਆਂ ਪਾਲਿਸੀਜ਼ ਨੇ ਜਿਹੜੀਆਂ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਨਹੀਂ ਸਿਰਜ ਰਹੀਆਂ। ਸੋ ਉਹਨਾਂ ਰਾਜਨੀਤਿਕ ਕੁਚਾਲਾਂ ਨੂੰ ਸਮਝਣਾ ਪਏਗਾ ਕਿ ਸਾਨੂੰ ਜਿਹੜਾ ਹੈ ਇਹ ਬੋਲਣਾ ਪਵੇਗਾ। ਜਿੰਨੀ ਦੇਰ ਤੱਕ ਅਸੀਂ ਆਪਣੀ ਗੱਲ, ਅਸੀਂ ਜਿਹੜੇ ਜਨਮਾਨਸ ਬੈਠੇ ਹਾਂ, ਬਹੁਤ ਥੋੜੇ ਲੋਕ ਹੁੰਦੇ ਨੇ, ਉਹਨਾਂ ਨੂੰ ਆਪਣਾ ਰਿਐਕਸ਼ਨ ਦੇਣਾ ਪਵੇਗਾ। ਜੋ ਸਰਕਾਰਾਂ ਗਲਤ ਕਰ ਰਹੀਆਂ ਨੇ ਉਹਦੇ ਲਈ ਸਾਨੂੰ ਆਪਣੀ ਆਵਾਜ਼ ਤਾਂ ਘੱਟੋ ਘੱਟ ਕਹਿਣੀ ਪਏਗੀ। ਪੰਜਾਬ ਅੱਜ ਆਪਣੀ ਧਰਤੀ ਤੋਂ ਬੇਮੁਖ ਹੋ ਗਿਆ।
ਸਾਨੂੰ ਸਾਰਿਆਂ ਨੂੰ ਪਤਾ, ਮੈਂ ਦੁਹਰਾਉਣ ਦੀ ਲੋੜ ਨਹੀਂ, ਨਸ਼ਿਆਂ ਦੇ ਵਿੱਚ ਹੈ, ਸਾਡੀ ਬੇਰੁਜ਼ਗਾਰੀ ਹੈ, ਨੌਜਵਾਨ ਨੇ ਆਪਣੀ ਧਰਤੀ ਨੂੰ ਤਰਕ ਕਰ ਦਿੱਤਾ ਹੈ। ਜਦੋਂ ਆਪਣੀ ਧਰਤੀ ਨੂੰ ਕੋਈ ਜਿਹੜੀ ਕਿਸੇ ਦੇਸ਼ ਕੌਮ ਦੀ ਨੌਜਵਾਨੀ ਤਰਕ ਕਰ ਦੇਵੇ ਤਾਂ ਉਹ ਉਹ ਧਰਤੀ ਜਿਹੜੀ ਹੈ ਉਦਾਸ ਹੋ ਜਾਂਦੀ ਹੈ। ਤੇ ਇਸ ਉਦਾਸ ਧਰਤੀ ਨੂੰ ਭਗਤ ਸਿੰਘ ਨੇ ਕਲਪਿਆ ਨਹੀਂ ਸੀ, ਨਾ ਰਾਜਗੁਰੂ ਨੇ ਕਲਪਿਆ ਸੀ, ਨਾ ਸਾਡੇ ਗਦਰੀਆਂ ਨੇ ਇਸ ਗੱਲ ਨੂੰ ਕਲਪਿਆ ਸੀ, ਨਾ ਸ਼ਹੀਦ ਊਧਮ ਸਿੰਘ ਨੇ ਕਲਪਿਆ ਸੀ। ਜਿਸ ਆਜ਼ਾਦੀ ਲਈ ਉਹ ਗੱਲ ਕਰ ਰਹੇ ਸੀ, ਉਹ ਗੋਰਾ ਅੰਗਰੇਜ਼ ਚਲਾ ਗਿਆ, ਕਾਲਾ ਆ ਗਿਆ। ਇਹਦੇ ਲਈ ਨਾਅਰਿਆਂ ਦੀ ਲੋੜ ਨਹੀਂ ਹੁੰਦੀ। ਸਾਡੇ ਸਾਹਮਣੇ ਇੱਕ ਸਿੰਗਾਪੁਰ ਛੋਟਾ ਜਿਹਾ ਮੁਲਕ ਹੈ, ਜਿਸ ਨੇ ਕੁਝ ਸਮੇਂ ਦੇ ਵਿੱਚ ਹੀ ਕਾਇਆ ਕਲਪ ਕਰ ਦਿੱਤਾ। ਇਹਦੇ ਲਈ ਦੀਰਘਕਾਲੀ ਤੇ ਛੋਟੇ ਸਮੇਂ ਦੀਆਂ ਜਿਹੜੀਆਂ ਇੱਕ ਯੋਜਨਾਵਾਂ ਬਣਾਉਣ ਦੀ ਲੋੜ ਹੁੰਦੀ ਹੈ ਸਰਕਾਰਾਂ ਵੱਲੋਂ, ਜਿਹੜੀ ਇੱਕ ਜੁਮਲਿਆਂ ਦੇ ਨਾਲ ਸਰਕਾਰਾਂ ਨਹੀਂ ਚੱਲਦੀਆਂ। ਅੱਜ ਜਦੋਂ ਅਸੀਂ ਇਸ ਦੌਰ ਦੇ ਵਿੱਚ ਜਿਹੜਾ ਹੈ ਪਹੁੰਚ ਚੁੱਕੇ ਹਾਂ, ਜਦੋਂ ਪੰਜਾਬ ਕੰਗਾਲੀ ਦੇ, ਪੰਜਾਬ ਬਿਮਾਰ ਤਾਂ ਹੈ ਹੀ ਹੈ, ਉਹ ਸਾਹ ਵੀ ਨਹੀਂ ਆ ਰਿਹਾ ਪੰਜਾਬ ਨੂੰ, ਕਿੰਨੇ ਹਜ਼ਾਰ ਕਰੋੜ ਦਾ ਕਰਜ਼ਾ ਹੈ। ਇਹ ਜੁਮਲਿਆਂ ਦੇ ਨਾਲ ਪੰਜਾਬ ਨਹੀਂ ਸਵਰੇਗਾ। ਪੰਜਾਬ ਜਿਹੜਾ ਸ਼ਹੀਦਾਂ ਦੀ ਧਰਤੀ ਹੈ, ਜਿਹਨੇ ਜਰਵਾਣਿਆਂ ਦਾ ਰੁੱਖ ਮੋੜਿਆ ਸੱਤਵੀਂ ਸਦੀ ਮੁਹੰਮਦ ਬਿਨ ਕਾਸਮ ਤੋਂ ਲੈ ਕੇ ਤੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੱਡੀ ਭੂਮਿਕਾ ਅਦਾ ਕੀਤੀ, ਤੇ ਜਿਸ ਨੇ ਸਾਡੇ ਹਿੰਦੁਸਤਾਨ ਨੂੰ ਅਨਾਜ ਦਿੱਤਾ, ਜਿਸ ਨੇ ਇੱਕ ਗ੍ਰੀਨ ਰੈਵੋਲੂਸ਼ਨ ਨਾਲ ਭੁੱਖ ਨੰਗ ਔਰ ਹਿੰਦੁਸਤਾਨ ਦਾ ਸਿਰ ਅਮਰੀਕਾ ਵਰਗੇ ਜਦੋਂ ਪੀ ਐਲ ਚਾਰ ਸੌ ਵੀਹ ਦਾ ਉੱਨੀ ਸੌ ਬਾਹਠ ਦੇ ਵਿੱਚ ਆਇਆ ਤੇ ਉਹਦਾ ਸਿਰ ਉੱਚਾ ਕੀਤਾ। ਤੇ ਅੱਜ ਪੰਜਾਬ ਜਿਹੜਾ ਹੈ ਉਸ ਕੰਗਾਲੀ ਦੇ ਦੌਰ ਵਿੱਚੋਂ ਕੱਢਣ ਲਈ ਇਹ ਸਰਕਾਰਾਂ ਦੇ ਜੁਮਲਿਆਂ ਨਾਲ ਨਹੀਂ ਚੱਲਣਾ, ਇਹਦੇ ਲਈ ਦੀਰਘਕਾਲੀ ਜਿਹੜੀ ਹੈ ਯੋਜਨਾਵਾਂ ਦੀ ਲੋੜ ਹੈ। ਸੋ ਮੈਂ ਇਹ ਗੱਲ ਪਾਸ਼ ਦੀਆਂ ਲਾਈਨਾਂ ਨਾਲ ਖਤਮ ਕਰਨਾ ਚਾਹੁੰਦੀ ਹਾਂ। ਸਭ ਤੋਂ ਖਤਰਨਾਕ ਹੁੰਦਾ ਹੈ ਮੁਰਦਾ ਸ਼ਾਂਤੀ ਨਾਲ ਭਰ ਜਾਣਾ। ਪੰਜਾਬ ਕੁਝ ਇਹੋ ਜਿਹੇ ਦੌਰ ਤੋਂ ਨਿਕਲ ਰਿਹਾ ਹੈ। ਸਭ ਤੋਂ ਖਤਰਨਾਕ ਹੁੰਦਾ ਹੈ ਮੁਰਦਾ ਸ਼ਾਂਤੀ ਨਾਲ ਭਰ ਜਾਣਾ, ਨਾ ਹੋਣਾ ਤੜਫਦਾ ਸਭ ਸਹਿਣ ਕਰ ਜਾਣਾ। ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ, ਸਾਡੇ ਸੁਪਨਿਆਂ ਦਾ ਮਰ ਜਾਣਾ। ਇਹ ਸੁਪਨੇ ਜਗਾਉਣ ਦੇ ਲਈ ਭਗਤ ਸਿੰਘ ਨੂੰ ਸਾਨੂੰ ਦੁਬਾਰਾ ਪੜ੍ਹਨਾ ਪਏਗਾ, ਭਗਤ ਸਿੰਘ ਨਾਲ ਦੁਬਾਰਾ ਸਾਨੂੰ ਭਗਤ ਸਿੰਘ ਨੂੰ ਰੀਵਿਜ਼ਿਟ ਕਰਨਾ ਪਏਗਾ। ਭਗਤ ਸਿੰਘ ਉਸੇ ਕੋਲੇ ਪੋਲੀਟੀਕਲ ਲਾਈਫ ਭਗਤ ਸਿੰਘ ਕੋਲ ਚਾਰ ਪੰਜ ਸਾਲ ਦੀ ਸੀ। ਉੱਨੀ ਸੌ ਛੱਬੀ ਦੇ ਵਿੱਚ ਉਹ ਸੋਸ਼ਲਿਸਟ ਰਿਪਬਲਿਕਨ ਆਰਮੀ ਦੇ ਵਿੱਚ ਜੁਆਇਨ ਕਰਦੇ ਨੇ ਤੇ ਇਕੱਤੀ ਦੇ ਵਿੱਚ ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ। ਪੰਜ ਛੇ ਸਾਲ ਦੀ ਪੋਲੀਟੀਕਲ ਲਾਈਫ ਦੇ ਵਿੱਚ ਉਹ ਕਿੰਨਾ ਕੁਝ ਕਰਕੇ ਗਏ ਨੇ, ਤੇ ਅਸੀਂ ਜੇ ਕਹੀਏ ਕਿ ਭਗਤ ਸਿੰਘ ਹੋਰ ਕੀ ਕਰ ਸਕਦਾ ਸੀ, ਉਹਨਾਂ ਨੇ ਇੰਡੀਕੇਸ਼ਨ ਦਿੱਤੀਆਂ ਨੇ ਆਪਣੀਆਂ ਲਿਖਤਾਂ ਦੇ ਵਿੱਚੋਂ। ਸੋ ਇਸ ਕਰਕੇ ਪੰਜਾਬ ਜਿਹੜਾ ਗੁਰੂਆਂ ਦੀ ਧਰਤੀ ਹੈ, ਜਿਹੜੀ ਪੀਰਾਂ ਦੀ ਧਰਤੀ ਹੈ, ਜਿਹੜੀ ਸ਼ਹੀਦਾਂ ਦੀ ਧਰਤੀ ਹੈ, ਉਸ ਨੂੰ ਉਦਾਸੀ ਤੋਂ ਕੱਢਣ ਲਈ, ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਸਿਰਜਣ ਲਈ, ਭਾਰਤ ਸਿਰਜਣ ਲਈ ਸਾਨੂੰ ਸਾਰੇ ਸਮਾਜ ਦੇ ਲੋਕਾਂ ਨੂੰ ਇੱਕ ਸੋਸ਼ਲ ਇਨਕਲਾਬ ਦੀ ਵੀ ਲੋੜ ਹੈ, ਇੱਕ ਸੱਭਿਆਚਾਰਕ ਇਨਕਲਾਬ ਦੀ ਲੋੜ ਹੈ, ਇੱਕ ਰਾਜਨੀਤਿਕ ਇਨਕਲਾਬ ਦੀ ਲੋੜ ਹੈ। ਤਾਂ ਹੀ ਅਸੀਂ ਜਿਹੜਾ ਹੈ ਆਪਣੀ ਚੁੱਪ ਤੋਂ ਪਾਸੇ ਜਾ ਕੇ ਇਸ ਨੂੰ ਪੰਜਾਬ ਨੂੰ ਮੁੜ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਈਏ। ਸ਼ੁਕਰੀਆ।
ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਡਾਕਟਰ ਕੰਵਲਜੀਤ ਢਿੱਲੋਂ ਜੀ ਦਾ। ਤੇ ਮੈਂ ਬੜੇ ਗੌਰ ਨਾਲ ਦੇਖ ਰਿਹਾ ਸੀ ਕਿ ਇਹਨਾਂ ਦੇ ਇਕੱਲੇ ਇਕੱਲੇ ਸ਼ਬਦ ਨੂੰ ਬੜੇ ਧਿਆਨ ਨਾਲ ਸੁਣਿਆ ਜਾ ਰਿਹਾ ਸੀ, ਕਿਉਂਕਿ ਜੋ ਖੋਜ ਭਰਪੂਰ ਜੋ ਅਸਲੀਅਤ ਮੈਡਮ ਨੇ ਤੁਹਾਡੇ ਸਾਹਮਣੇ ਰੱਖੀ ਹੈ, ਇਹ ਵਾਕਈ ਸਾਨੂੰ ਇੱਥੇ ਪਹਿਰਾ ਦੇਣ ਦੀ ਲੋੜ ਹੈ। ਜੇ ਅਸੀਂ ਪੰਜਾਬ ਨੂੰ ਇੱਕ ਖਲ ਦੇ ਵਿੱਚੋਂ ਕੱਢਣਾ ਹੈ ਤਾਂ ਸਾਨੂੰ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਅਡਾਪਟ ਕਰਨਾ ਪਵੇਗਾ। ਦੋਸਤੋ, ਡਾਕਟਰ ਕੰਵਲਜੀਤ ਢਿੱਲੋਂ ਜੀ, ਇੱਕ ਬੁੱਕਾ ਪ੍ਰੋਫੈਸਰ ਨਿਰਮਲ ਸਿੰਘ ਜੀ ਢਿੱਲੋਂ ਨੂੰ ਦੇਣਗੇ ਚੇਅਰਮੈਨ ਸਾਹਿਬ ਪ੍ਰੋਫੈਸਰ ਨਿਰਮਲ ਸਿੰਘ ਜੀ ਢਿੱਲੋਂ। ਤੇ ਹੁਣ ਮੈਂ ਜਥੇਬੰਦੀ ਦੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਉਹ ਚੇਅਰਮੈਨ ਸਾਹਿਬ ਨੂੰ ਤੇ ਸਕੱਤਰ ਸਾਹਿਬ ਜੀ ਨੂੰ ਬੁੱਕਾ ਭੇਟ ਕਰਨ। ਆ ਜਾਓ ਸਾਥੀਓ, ਆ ਜਾਓ। ਮੈਂ ਅੱਜ ਫੈਨ ਸਾਹਿਬ ਆ ਜਾਓ, ਜਾਂ ਸਕੱਤਰ ਜਾਂ ਸਾਥੀ ਜਥੇਬੰਦੀਆਂ ਪ੍ਰਧਾਨ ਹੋ।
ਮੈਂ ਸਾਰੇ ਸਾਥੀਆਂ ਦਾ ਪਹੁੰਚੇ ਇੱਥੇ। ਮੈਂ ਇਸ ਤੋਂ ਪਹਿਲਾਂ ਮੈਨੂੰ ਦੱਸਿਆ ਸਾਥੀ ਜੀ ਨੇ ਕਿ ਚੇਅਰਮੈਨ ਸਾਹਿਬ ਜੀ ਬੋਲਣਗੇ, ਇਸ ਤੋਂ ਪਹਿਲਾਂ ਸਿਰਫ ਮੈਂ ਇੱਕ ਗੱਲ ਸਾਂਝੀ ਕਰਨੀ ਹੈ ਭਗਤ ਸਿੰਘ ਦੀ ਜੀਵਨੀ ਨਾਲ ਸੰਬੰਧਿਤ ਕਿ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਜਦੋਂ ਉਹ ਜੇਲ੍ਹ ਵਿੱਚ ਸੀਗੇ, ਉੱਥੇ ਇੱਕ ਬਹੁਤ ਹੀ ਮਾਣਮੱਤੀ ਸ਼ਖਸੀਅਤ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਸੀਗੇ, ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਇੱਕ ਅਧਿਆਤ ਅਧਿਆਤਮਿਕ ਆਗੂ ਦੇ ਨਾਂ ਤੇ ਬੜਾ ਨਾਂ ਹੈ, ਜਿਨ੍ਹਾਂ ਦੇ ਨਾਂ ਤੇ ਲੁਧਿਆਣੇ ਇੱਕ ਸੈਕਟਰ ਕਹਿ ਲਓ ਵਸਿਆ ਹੋਇਆ ਹੈ, ਭਾਈ ਰਣਧੀਰ ਸਿੰਘ ਨਗਰ। ਜਦੋਂ ਭਗਤ ਸਿੰਘ ਨੂੰ ਪਤਾ ਲੱਗਿਆ ਵੀ ਇੱਥੇ ਭਾਈ ਸਾਹਿਬ ਰਣਧੀਰ ਸਿੰਘ ਜੇਲ੍ਹ 'ਚ ਨੇ, ਉਹਨਾਂ ਨੇ ਉਹਨਾਂ ਨੂੰ ਮਿਲਣ ਦੀ ਇੱਛਾ ਜਿਹੜੀ ਜ਼ਾਹਰ ਕੀਤੀ, ਸੁਨੇਹਾ ਲਾਇਆ। ਭਾਈ ਸਾਹਿਬ ਨੇ ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ। ਫਿਰ ਕੁਝ ਦਿਨਾਂ ਦੀ ਜਦੋਜਹਿਦ ਤੋਂ ਬਾਅਦ ਉਹਨਾਂ ਨੂੰ ਆ ਕੇ ਉਹਨਾਂ ਦੀ ਟਾਈ ਅਪ ਹੋ ਗਏ, ਮਿਲੇ। ਭਗਤ ਸਿੰਘ ਨੇ ਭਾਈ ਸਾਹਿਬ ਨੂੰ ਪਹਿਲਾਂ ਇਹੀ ਪੁੱਛਿਆ ਵੀ ਭਾਈ ਸਾਹਿਬ, ਤੁਸੀਂ ਮੈਨੂੰ ਮਿਲਣ ਤੋਂ ਇਨਕਾਰ ਕਿਉਂ ਕੀਤਾ? ਉਹ ਕਹਿੰਦਾ ਵੀ ਵੀ ਤੁਸੀਂ ਤਾਂ ਨਾਸਤਿਕ ਹੋ, ਤੁਸੀਂ ਆਪਣੇ ਵਾਲ ਕਟਾਏ ਹੋਏ ਨੇ। ਪਹਿਲਾਂ ਥੋੜਾ ਜੂੜਾ ਹੁੰਦਾ ਸੀ, ਜਿਹੜੀ ਉਹਨਾਂ ਦੀ ਉਹ ਪੰਨੂ ਨਾਲ ਫੋਟੋ ਹੈ ਨਾ ਮੰਜੇ ਤੇ ਬੈਠੇ ਦੀ, ਉਦੋਂ ਉਹਨਾਂ ਦੇ ਸਿਰ ਤੇ ਵਾਲ ਨੇ, ਤੁਸੀਂ ਕਿਉਂ ਕਟਾਏ? ਤੂੰ ਬੇਮੁਖ ਹੋ ਗਏ ਗੁਰੂ ਤੋਂ। ਭਗਤ ਸਿੰਘ ਨੇ ਕੀ ਕਿਹਾ ਸੀ, ਉਹ ਸੁਣਨ ਵਾਲੀ ਗੱਲ ਹੈ। ਭਗਤ ਸਿੰਘ ਨੇ ਕਿਹਾ, ਭਾਈ ਸਾਹਿਬ, ਮੈਂ ਆਪਣੇ ਦੇਸ਼ ਦੀ ਖਾਤਰ ਆਪਣੇ ਸਰੀਰ ਦਾ ਇੱਕ ਅੰਗ ਹੀ ਕਟਾਇਆ ਹੈ, ਜੇ ਲੋੜ ਪਈ ਤਾਂ ਮੈਂ ਇਹਦੀ ਗਰਦਨ ਵੀ ਕਟਾ ਦਿਆਂ। ਤੇ ਭਾਈ ਸਾਹਿਬ ਭਾਵੇਂ ਬਹੁਤ ਉੱਚ ਸ਼ਖਸੀਅਤ ਦੇ ਮਾਲਕ ਸਨ, ਪਰ ਉਹਨਾਂ ਨੂੰ ਕੋਈ ਗੱਲ ਨਹੀਂ ਆਈ। ਨਹੀਂ, ਮੈਂ ਸਿਰਫ ਕਿਉਂਕਿ ਪਹਿਲਾਂ ਗੱਲਾਂ ਕਰਨੀਆਂ ਬਹੁਤ, ਡਾਕਟਰ ਚਮਨ ਲਾਲ ਜੀ ਨੇ, ਡਾਕਟਰ ਕਮਲਜੀਤ ਢਿੱਲੋਂ ਨੇ, ਭਗਤ ਸਿੰਘ ਬਾਰੇ ਤਾਂ ਮੇਰਾ ਖਿਆਲ ਹੈ ਬਹੁਤ ਕੁਝ ਕਿਹਾ ਜਾ ਸਕਦਾ ਹੈ, ਘੰਟਿਆਂ ਬੱਧੀ ਬੋਲਿਆ ਜਾ ਸਕਦਾ ਹੈ, ਔਰ ਇਹ ਜਿਹੇ ਵਿਦਵਾਨ ਸੱਜਣ ਨੇ। ਤੇ ਹੁਣ ਮੈਂ ਡਾਕਟਰ ਡਾਕਟਰ ਅਮਰਪਾਲ ਸਿੰਘ ਜੀ, ਜੋ ਆਪਣੇ ਚੇਅਰਮੈਨ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਟੇਜ ਤੇ ਆਉਣ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਡਾਕਟਰ ਅਮਰਪਾਲ ਸਿੰਘ।